ਬਾਲੀਵੁੱਡ ਕ੍ਰਿਟਿਕ Kamaal Khan ਨੂੰ ਮੁੰਬਈ ਪੁਲਿਸ ਨੇ ਕੀਤਾ ਗ੍ਰਿਫਤਾਰ।
दूसरी तरफ VFX वाले सलमान दद्दू की एंट्री होती है।
ਇਸ ਕ੍ਰਿਟਿਕ ਨੇ, ਐਕਟਰ ਨੇ ਬਾਲੀਵੁੱਡ ਦੇ ਦਬੰਗ ਖਾਨ ਸਲਮਾਨ ਖਾਨ ਤੇ ਲਗਾਏ ਇਲਜ਼ਾਮ। ਸਤਿ ਸ਼੍ਰੀ ਅਕਾਲ, ਮੈਂ ਸੋਨੀਆ। ਸੋ ਅੱਜ ਅਸੀਂ ਗੱਲਬਾਤ ਕਰ ਰਹੇ ਹਾਂ ਬਾਲੀਵੁੱਡ ਇੰਡਸਟਰੀ ਦੇ ਐਕਟਰ, ਭੋਜਪੁਰੀ ਇੰਡਸਟਰੀ ਦੇ ਐਕਟਰ ਤੇ ਨਾਲ ਦੀ ਨਾਲ ਕ੍ਰਿਟਿਕਸ Kamaal Khan ਦੀ, ਜੋ ਕਿ ਹਮੇਸ਼ਾ ਕੋਈ ਨਾ ਕੋਈ ਅਜਿਹੀ ਸਟੇਟਮੈਂਟ ਦੇ ਦਿੰਦੇ ਆ ਜਿਸ ਦੇ ਕਰਕੇ ਉਹ ਹਮੇਸ਼ਾ ਲਾਈਮਲਾਈਟ ਦੇ ਵਿੱਚ ਆ ਜਾਂਦੇ ਆ ਤੇ ਹਮੇਸ਼ਾ ਉਹਨਾਂ ਦੇ ਵੱਲੋਂ ਬਾਲੀਵੁੱਡ ਸਟਾਰਸ ਨੂੰ ਜੋ ਆ ਟਰੋਲ ਕੀਤਾ ਜਾਂਦਾ ਹੈ ਤੇ ਹਮੇਸ਼ਾ ਉਹਨਾਂ ਦੀਆਂ ਫਿਲਮਾਂ ਨੂੰ ਲੈ ਕੇ ਰਿਵਿਊ ਕੀਤਾ ਜਾਂਦਾ ਹੈ ਤੇ ਕਈ ਫੈਨਸ ਉਹਨਾਂ ਨੂੰ ਇਸ ਚੀਜ਼ ਦੇ ਉੱਤੇ ਕ੍ਰਿਟਿਸਾਈਜ਼ ਕਰਦੇ ਆ ਤੇ ਕਈ ਲੋਕਾਂ ਦੇ ਵੱਲੋਂ ਉਹਨਾਂ ਦੀ ਇਸੇ ਚੀਜ਼ ਨੂੰ ਹਮੇਸ਼ਾ ਪਸੰਦ ਕੀਤਾ ਜਾਂਦਾ ਹੈ। ਤੇ ਦੱਸ ਦਈਏ, Kamaal Khan ਹਾਲ ਹੀ ਦੇ ਵਿੱਚ ਮੁੰਬਈ 'ਚ ਰੁਕੇ ਹੋਏ ਸੀ, ਤਾਂ ਇਸੇ ਦੌਰਾਨ ਉਹਨਾਂ ਨੂੰ ਮੁੰਬਈ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ, ਜਿਸ ਤੋਂ ਬਾਅਦ Kamaal Khan ਆਪਣੇ ਟਵਿੱਟਰ ਹੈਂਡਲ ਯਾਨੀ ਕਿ X ਤੋਂ ਇੱਕ ਟਵੀਟ ਕਰਦੇ ਨੇ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਬਾਲੀਵੁੱਡ ਦੇ ਦਬੰਗ ਖਾਨ ਸਲਮਾਨ ਖਾਨ ਦਾ ਜ਼ਿਕਰ ਕੀਤਾ ਜਾਂਦਾ ਹੈ, ਇਲਜ਼ਾਮ ਲਗਾਏ ਜਾਂਦੇ ਹੈ ਕਿ ਇਹ ਜੋ ਮੇਰੀ ਗ੍ਰਿਫਤਾਰੀ ਹੋ ਰਹੀ ਹੈ ਸਲਮਾਨ ਖਾਨ ਦੇ ਕਰਕੇ ਹੋ ਰਹੀ ਹੈ। ਤਾਂ ਦੱਸ ਦਈਏ ਕਿ 2016 ਦਾ ਇੱਕ ਕੇਸ ਸੀ, ਜਿਸ ਦੇ ਚੱਲਦਿਆਂ Kamaal Khan ਨੂੰ ਗ੍ਰਿਫਤਾਰ ਕੀਤਾ ਗਿਆ ਤੇ ਇਹ ਉਦੋਂ ਗ੍ਰਿਫਤਾਰੀ ਹੋਈ ਹੈ ਜਦੋਂ ਉਹ ਦੁਬਈ ਦੇ ਵਿੱਚ ਆਪਣਾ ਨਿਊ ਇਅਰ ਸੈਲੀਬ੍ਰੇਸ਼ਨ ਕਰਨ ਜਾ ਰਹੇ ਸੀ। ਤਾਂ ਉਹਨਾਂ ਦੇ ਵੱਲੋਂ ਟਵੀਟ ਦੇ ਵਿੱਚ ਕਿਹਾ ਗਿਆ ਕਿ ਉਹ ਪਿਛਲੇ 1 ਸਾਲ ਤੋਂ ਮੁੰਬਈ 'ਚ ਸੀ ਅਤੇ ਸਾਰੀਆਂ ਤਰੀਕਾਂ ਉੱਤੇ ਬਕਾਇਦਾ ਅਦਾਲਤ ਦੇ ਵਿੱਚ ਪੇਸ਼ ਹੋ ਰਹੇ ਸੀ। ਉਸ ਨੂੰ ਖਤਮ ਕਰਨ ਦੀ ਸਾਜ਼ਿਸ਼ ਦਾ ਇਸ਼ਾਰਾ ਕੀਤਾ ਗਿਆ ਤੇ ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਮੇਰੇ ਮੌਤ ਵੀ ਹੋ ਸਕਦੀ ਹੈ, ਇਸ ਦੇ ਜ਼ਿੰਮੇਵਾਰ ਉਹਨਾਂ ਵੱਲੋਂ ਸਲਮਾਨ ਖਾਨ ਨੂੰ ਠਹਿਰਾਇਆ ਗਿਆ ਤੇ ਨਾਲ ਦੀ ਨਾਲ ਜੋ ਆ ਨਰਿੰਦਰ ਮੋਦੀ PM ਜੋ ਸਾਡੇ ਦੇਸ਼ ਦੇ, ਉਹਨਾਂ ਨੂੰ ਟੈਗ ਕੀਤਾ ਗਿਆ ਤੇ ਨਾਲ ਦੀ ਨਾਲ ਹੋਮ ਮਿਨਿਸਟਰ ਅਮਿਤ ਸ਼ਾਹ ਨੂੰ ਤੇ ਬਹੁਤ ਸਾਰੇ ਨਿਊਜ਼ ਚੈਨਲਸ ਨੂੰ ਉਹਨਾਂ ਵੱਲੋਂ ਟੈਗ ਕੀਤਾ ਗਿਆ। ਤਾਂ ਦੱਸ ਦਈਏ ਕਿ ਟਾਈਗਰ 3 ਜੋ ਕਿ 2023 ਦੇ ਵਿੱਚ ਰਿਲੀਜ਼ ਹੋਈ ਸੀਗੀ ਤੇ ਫਿਲਮ ਕਿਤੇ ਨਾ ਕਿਤੇ ਫਲੌਪ ਹੋ ਗਈ ਸੀਗੀ, ਜਿਸ ਦੇ ਕਰਕੇ Kamaal Khan ਦਾ ਕਹਿਣਾ ਹੈ ਕਿ ਸਲਮਾਨ ਖਾਨ ਨੂੰ ਜੋ ਆ ਸਲਮਾਨ ਖਾਨ ਵੱਲੋਂ ਉਸ ਨੂੰ ਇਸ ਦੇ ਫਲੌਪ ਹੋਣ ਦਾ ਰੀਜ਼ਨ ਦੱਸਿਆ ਜਾ ਰਿਹਾ, ਜਿਸ ਕਰਕੇ Kamaal Khan ਨੇ ਜੋ ਆ ਟਵੀਟ ਕੀਤਾ ਤੇ ਉਸ ਦਾ ਕਹਿਣਾ ਸੀਗਾ ਕਿ ਇਸੇ ਕਰਕੇ ਮੇਰੀ ਹੁਣ ਗ੍ਰਿਫਤਾਰੀ ਹੋਈ ਹੈ ਤੇ ਮੇਰੀ ਇਸੇ ਦੇ ਚੱਲਦਿਆਂ ਮੌਤ ਵੀ ਹੋ ਸਕਦੀ ਹੈ, ਜਿਸ ਦੇ ਕਰਕੇ ਉਸਨੇ ਟਵੀਟ ਕੀਤਾ ਹੈ ਤੇ ਨਾਲ ਦੀ ਨਾਲ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਵੀ ਟੈਗ ਕੀਤਾ ਹੈ।